ਕਬੀਰ ਸੁਤਾ ਕਿਆ ਕਰੈ ਉੱਠ ਕੇ ਨਾ ਜਪੈ ਮੁਰਾਰ ਇੱਕ ਦਿਨ ਸੋਵਣ ਹੋਏ ਗੋ ਲਾਂਬੇ ਗੋੜ ਪਸਾਰ ਜੀ ਕੀ ਕਰੀਏ ਹੁਣ ਤੀਜਾ ਬਚਨ ਕਿਆ ਕਬੀਰ ਸੁਤਾ ਕਿਆ ਕਰੈ ਬੈਠਾ ਰਹੋ ਅਰ ਜਾਗ ਹੁਣ ਜਾਗਦੇ ਤੇ ਸਾਰੇ ਨੇ ਤੁਸੀਂ ਦੇਖੋ ਕਈ ਵਾਰੀ ਕਈ ਸੱਜਣਾ ਵਕਤ ਨਾਲ ਸਵੇਰੇ ਸਵੇਰੀ ਜਾਗੇ ਹੁੰਦੇ ਆ ਵੈਸੇ ਨੀਂਦ ਪੂਰੀ ਹੋਣੀ ਬੜੀ ਚੰਗੀ ਗੱਲ ਹੈ ਮੇਰੀ ਕੋਈ ਨਹੀਂ ਜੁੰਦੀ ਨੀਂਦ ਪੂਰੀ ਜਾਗਣ ਦਾ ਮਤਲਬ ਇਹ ਥੋੜਾ ਜਿਵੇਂ ਵੀ ਅਮਰਤ ਵੇਲੇ ਜਾਗ ਪੋ ਗੁਰਮਖੋ ਅੰਮ੍ਰਿਤ ਵੇਲਾ ਕਿਹੜਾ ਹੈ ਉੰਜ ਵੈਸੇ ਅੰਮ੍ਰਿਤ ਵੇਲਾ ਸ਼ਬਦ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਕਿਸੇ ਨੇ ਨਹੀਂ ਵਰਤਿਆ ਚਲਾਗੇ ਹੈ ਸੀ ਪਰਭਾਤੀ ਸੀ ਪਿਛਲ ਪੈਰ ਸੀ ਪਰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਸ਼ਬਦ ਦੀ ਵਰਤੋਂ ਧੰ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ ਕਿਸੇ ਸਾਹਿਤ ਵਿੱਚ ਇਹ ਸ਼ਬਦ ਨਹੀਂ ਜੀ ਪੂਰਬ ਦੇ ਵਿੱਚ ਉੰਜ ਦਰਬਾਰ ਸਾਹਿਬ ਸਾਨੂੰ ਦੱਸਦਾ ਮਰਿਆਦਾ ਵੀ ਅੰਮ੍ਰਿਤ ਵੇਲਾ ਕੀ ਲੋ ਲੱਗਣ ਤੋਂ 3 ਘੰਟੇ ਪਹਿਲਾਂ ਮੈਂ ਲੋ ਲੱਗਣ ਕਹਿ ਰਿਹਾ ਹੁਣ ਠੀਕ ਹੈ ਕਈ ਗੁਰਮੁਖ ਨੇ 12 ਵਜੇ ਤੋਂ ਬਾਅਦ ਹੀ ਅੰਮ੍ਰਿਤ ਵੇਲਾ ਲੋ ਲੱਗਣ ਤੋਂ ਇਹ ਕਾਰਨ ਕਿ ਦਰਬਾਰ ਸਾਹਿਬੰਦਰ ਗਰਮੀ ਤੇ ਸਰਦੀ ਦੀ ਮਰਿਆਦਾ ਇੱਕ ਟਾਈਮ ਤੇ ਨਹੀਂ ਰਹਿਣ ਦਿੰਦੇ ਟਾਈਮ ਚੇਂਜ ਹੋਈ ਜਾਂਦਾ ਹੈ ਇਹ ਨਹੀਂ ਕਿ ਜੇ ਗਰਮੀ ਚ 4:30 ਵਜੇ ਹੋਇਆ ਤੇ ਸਰਦੀ ਚ ਵੀ 4:30 ਨਾ 5 5:30 ਤੱਕ ਜਾਂਦਾ ਫਿਰ ਇਹਦਾ ਮਤਲਬ ਇਹ ਹੈ ਮੈਂ ਫਿਰ ਬੇਨਤੀ ਕਰਾਂ ਗੁਰਮਖੋ ਉਂਝ ਨਿੱਜੀ ਕੋਈ ਸਾਰੀ ਰਾਤ ਬੰਦਗੀ ਕਰੇ ਪਰ ਜਾਗਣਾ ਕਿਹੜਾ ਹੈ ਕੇਵਲ ਫਿਜ਼ੀਕਲ ਜਾਗ ਪੈਣਾ ਅਖਬਾਰ ਪੜੀ ਜਾਣੀ ਇਸ ਤਰ੍ਹਾਂ ਹੀ ਹੋਣਾ ਕਿਤੇ ਹੋਰ ਨਿਊਜ਼ ਸੁਣੀ ਜਾਣੀ ਹੁਣ ਤਾਂ ਜੇਬ ਚੀਜ਼ ਸਭ ਕੁਝ ਜਾਗ ਪੈਣਾ ਉਹ ਉਹ ਸਭ ਕੁਝ ਦੇਖੀ ਚਾਕੀ ਜਾਣਾ ਗੱਲਾਂ ਬਾਤਾਂ ਗੁਰੂ ਸਾਹਿਬ ਕਹਿੰਦੇ ਨੇ ਜਾਗਣ ਦਾ ਮਤਲਬ ਕੇਵਲ ਸਰੀਰ ਦਾ ਜਾਗਣਾ ਨਹੀਂ ਜਾਗਣਾ ਜਾਗਨ ਨਹੀਂ ਕਾ ਹਰ ਕੀਰਤਨ ਮੈਂ ਜਾਗਣਾ ਪਰਮਾਤਮਾ ਦੀ ਕੀਰਤੀ ਪਰਮੇਸ਼ਵਰ ਦੀ ਕੀਰਤੀ ਵਿੱਚ ਤੂੰ ਜਾਗ ਇੱਥੇ ਸਤਗੁਰੂ ਨੇ ਸਾਨੂੰ ਸਮਝਾਇਆ ਕਿ ਭਾਈ ਸੱਜਣੋ ਆਪਣੇ ਮਨ ਨੂੰ ਜਗਾਓ ਜਗਾਣ ਵਾਸਤੇ ਸਾਨੂੰ ਪਿਸ਼ੋਕੜ ਯਾਦ ਕਰਨਾ ਪੈਣਾ ਹੈ ਇਸੇ ਕਾਰਨ ਕਰਕੇ ਇਸ ਤਨ ਦੀ ਨਾਸ਼ਵਾਨਤਾ ਨੂੰ ਮਨ ਨਾਲ ਜੋੜਿਆ ਹਜ਼ੂਰ ਨੇ ਸ਼ਬਦ ਵਰਤੇ ਅੱਜ ਕਿ ਜਾਗ ਲੇਖੋ ਰੇ ਮਨਾ ਜਾਗ ਲੇਖੋ ਉਹ ਮਨਾ ਜਾਗ ਓਏ ਕਹਾ ਗਾਫਲ ਸੋਇਆ ਤੂੰ ਕਿਉਂ ਗਾਫਲਤਾਈ ਦੀ ਨੀਂਦ ਸੁਤਾ ਹੈ ਜੋ ਤਨ ਉਪਜਿਆ ਸੰਗ ਹੀ ਸੁਣਿਓ ਜਿਹੜਾ ਤਨ ਨਾਲ ਉਪਜਿਆ ਪੈਦਾਸ਼ ਹੋਈ ਜੀ ਦੀ ਸੋਪ ਹੀ ਸੰਗ ਨਾ ਕੋਗਾ ਇਹ ਆਇਆ ਜ਼ਰੂਰ ਹੈ ਪਰ ਇਹਨੇ ਵਾਪਸ ਜਾਣਾ ਕੋਈ ਨਹੀਂ ਸਾਡੇ ਨਾਲ ਆਇਆ ਹੈ ਆਇਆ ਤਾਂ ਜਿਓ ਸੀ ਫਿਰ ਸੁਣੋ ਜਿਓ ਟਕਿਆ ਜਿਓ ਵਿਚੋਂ ਪਿੰਡ ਨਿਕਲਿਆ ਜੀ ਕਮਾਲ ਦੀ ਗੱਲ ਜਿਓ ਨੇ ਪਿੰਡ ਨੂੰ ਪੈਦਾ ਕੀਤਾ ਪਿੰਡ ਇੰਨਾ ਬਾਈਮਾਨ ਨਿਕਲਿਓ ਜਿਓ ਦੇ ਨਾਲ ਹੀ ਨਹੀਂ ਗਿਆ ਇਹਨੂੰ ਫਿਰ ਦੁਬਾਰਾ ਬੇਨਤੀ ਸੁਣਿਓ ਜਿਓ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪਿੰਡਨ ਖਾਨ ਜਿਉ ਪਾਏ ਪਿੰਡ ਸਾਜਿਆ ਫਿਰ ਪਿੰਡ ਦਰਤ ਬੋਢੀ ਪਹਿਲਾਂ ਜਿਉ ਪੈਦਾ ਕੀਤਾ ਜਿਉ ਦੇ ਵਿੱਚੋਂ ਪਿੰਡ ਨਿਕਲਿਆ ਤੇ ਗੁਰਮੁਖੋ ਜਿੱਦਨ ਜਿਉ ਨੇ ਨਿਆਣਾ ਉਹ ਦਿਨ ਪਿੰਡ ਨੇ ਕੋਈ ਨਹੀਂ ਜਾਣਾ ਪਿੰਡ ਨੂੰ ਬਾਦ ਅਸੀਂ ਸਾਂ ਵੀ ਬੈਠੇ ਆ ਪਿੰਡ ਨੇ ਸ਼ਰੀਰ ਨੇ ਨਹੀਂ ਜਾਣਾ ਇਸੇ ਕਰਕੇ ਗੁਰਬਾਣੀ ਨੇ ਸ਼ਬਦ ਵਰਤਿਆ ਕਿ ਸ਼ਰੀਰ ਆਇਆ ਜ਼ਰੂਰ ਹੈ ਪਰ ਨਾਲ ਜਿਉ ਦੇ ਨਹੀਂ ਜਾਏਗਾ ਇਹ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾ ਤੂ ਜਗ ਮੈਂ ਆਇਆ ਤਾਂ ਤੂੰ ਆਏ ਜਦੋਂ ਜੋਤ ਰੱਖੀ ਤੇ ਜਦੋਂ ਜੋਤ ਨਿਕਲੀ ਉਦੋਂ ਨਾਲ ਜਾਏਗਾ ਗੁਰੂ ਤੇਗ ਬਹਾਦਰ ਇੱਕ ਨੁਕਤਾ ਦੇ ਰਿਹਾ ਸਾਨੂੰ ਇਹ ਸਮਝਾ ਰਿਹਾ ਜੇ ਕੋ ਪੁੱਛੇ ਜੀ ਜਾਗ ਲਿਓ ਰੇ ਮਨਾ ਜਾਗ ਲਿਓ ਦੇ ਅਰਥ ਕੀ ਅਗਲੀ ਟੋਕ ਵਿੱਚ ਅਰਥ ਨੇ ਕਿ ਜਿਹੜਾ ਤਨ ਤੇਰੇ ਨਾਲ ਹੈ ਜਿਹੜਾ ਤੈਨੂੰ ਪਰਮਾਈ ਬੈਠਾ ਇਹ ਤਨ ਨੇ ਵੀ ਤੇਰੇ ਨਾਲ ਨਹੀਂ ਜਾਣਾ ਇਸ ਨੇ ਵਾਪਸ ਨਹੀਂ ਧੁਰਨਾ ਜੋ ਤਨ ਉਪਜਿਆ ਸੰਗ ਹੀ ਸੋਪੀ ਸੰਗ ਨਾ ਹੋਇਆ ਇਸ ਨੇ ਬਿਲਕੁਲ ਨਹੀਂ ਜਾਣਾ ਇਹ ਇੱਥੇ ਰਹਿਣਾ ਖਾਂ ਇੱਕ ਵਾਰ ਮਰਜ਼ ਕੀਤੀ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਕਈ ਥਾਵਾਂ ਤੇ ਇੱਕ ਤੇ ਸੰਵਾਦ ਹੀ ਹੈ ਜਿੱਥੇ ਇਹ ਆਤਮਾ ਤੇ ਸਰੀਰ ਆਪਸ ਵਿੱਚ ਗੱਲਾਂ ਕਰਦੇ ਆ ਮਾਰੂ ਰਾਗ ਚ ਸਭ ਨੂੰ ਪਤਾ ਹੈ ਉਹ ਮੈਂ ਇੱਕ ਵਾਰ ਅਰਜ਼ ਕੀਤੀ ਵੀ ਇਹ ਇਹਦਾ ਦਿਲ ਥੋੜਾ ਕਰਦਾ ਵੀ ਮੈਨੂੰ ਛੱਡ ਕੇ ਜਾਏ ਦਿਲ ਕੋਈ ਨਹੀਂ ਕਰਦਾ ਪਰ ਜਾਂਦਾ ਕੋਈ ਨਹੀਂ ਇਹ ਨਾਲ ਉੱਥੇ ਗੁਰੂ ਸਾਹਿਬ ਨੇ ਗੁਰੂ ਗੁਰਦੇਵ ਨੇ ਕਾਇਆ ਨੂੰ ਐਜ਼ ਅ ਫੀਮੇਲ ਤੇ ਆਤਮਾ ਨੂੰ ਮੇਲ ਕਾਇਆ ਨੂੰ ਇਸਤਰੀ ਤੇ ਆਤਮਾ ਨੂੰ ਇਹ ਪਤੀ ਦੇ ਰੂਪ ਚ ਕਿਹਾ ਤੇ ਕਾਇਆ ਕਹਿ ਰਹੀ ਏ हे ਆਤਮਾ ਤੂੰ ਮੇਰ ਨਾਲ ਵਾਦਾ ਕਰ ਮੈਨੂੰ ਛੱਡ ਕੇ ਨਹੀਂ ਜਾਏਂਗਾ ਕਿਉਂਕਿ ਤੇਰੇ ਤੋਂ ਬਿਨਾ ਮੈਨੂੰ ਮੇਰੀ ਕੋਈ ਵੈਲਿਊ ਨਹੀਂ ਤੂੰ ਹੈ ਤਾਂ ਹੈ ਮੈਂ ਕਹਿਆ ਚੇਤਨਾ ਹੈ ਤਾਂ ਜੇ ਉਹ ਆਤਮਾ ਹੱਸ ਪਿਆ ਇਹ ਬਾਣੀ ਦੇ ਬਚਨ ਨੇ ਕਹਾਣੀ ਨਹੀਂ ਕੋਈ ਉਹਨੇ ਕਿਹਾ ਤੂੰ ਮੇਰੇ ਨਾਲ ਰਹੁ ਤੇਰੇ ਤੋਂ ਬਿਨਾ ਮੇਰੀ ਕੋਈ ਕੀਮਤ ਨਹੀਂ ਮੈਨੂੰ ਕਿਸੇ ਨਹੀਂ ਪੁੱਛਣਾ ਤੇ ਉਹਨੇ ਹੱਸ ਕੇ ਕਿਹਾ ਵੀ ਯਾਦ ਰੱਖੀ ਮੈਂ ਤੈਨੂੰ ਸੱਚ ਦੱਸਾਂ ਕਾਇਆ ਮੈਂ ਕਿਸੇ ਦਾ ਬੱਦਾਂ ਆਇਆ ਤੂੰ ਮੇਰੇ ਨਾਲ ਆਈ ਹੈ ਮੇਰੇ ਨਾਲ ਤੂੰ ਆਈ ਪਰ ਇੱਕ ਗੱਲ ਚੇਤੇ ਰੱਖੀ ਤੇਰੇ ਚ ਮੈਂ 80 ਸਾਲ ਰਾਂ ਤੇਰਾ ਮੇਰਾ ਸਬੰਧ 100 ਸਾਲ ਰਹੇ 200 ਸਾਲ ਰਹੇ 300 ਸਾਲ ਰਹੇ ਮੈਂ ਤੈਨੂੰ ਦੱਸ ਕੇ ਨਹੀਂ ਜਾਣਾ ਕਿ ਦਿਨ ਮੇ ਜਾਣਾ ਹੈ ਇਹ ਨਿਮਤ ਤੈਨੂੰ ਦੱਸਣਾ ਜੋ ਤਨ ਉਪਜਾ ਸੰਗ ਹੀ ਉਹਨੇ ਕਿਹਾ ਜੇ ਦੱਸ ਕੇ ਨਹੀਂ ਜਾਣਾ ਤੇ ਅਗਲੀ ਗੱਲ ਕਿਉਂ ਉਹ ਕਹਿੰਦਾ ਮੈਂ ਨਾ ਕਿਸੇ ਆਪਣੀ ਮਰਜ਼ੀ ਨਾਲ ਆਇਆ ਨਾ ਆਪਣੀ ਮਰਜ਼ੀ ਨਾਲ ਜਾਣਾ ਹੁਕਮ ਆਇਆ ਤੇ ਆ ਗਿਆ ਜਿੱਦਨ ਸੱਦਾ ਆ ਗਿਆ ਤੈਨੂੰ ਛੱਡ ਕੇ ਦੁਰ ਜਾ ਇਹ ਬਚਨ ਕਹੈ ਧਨ ਕੈ ਸੁ ਵਸ ਮੈ ਨਾਲੇ ਧਨ ਦਾ ਅਰਥ ਇਸਤਰੀ ਇਸਤਰੀ ਮੀਂਜ ਕਾਇਆ ਕਿਉਂਕਿ ਗੁਰਬਾਣੀ ਵਿੱਚ ਬੜੇ ਸ਼ਬਦ ਐਸੇ ਨੇ ਜੀ ਜਿਹੜੇ ਸਤਗੁਰਾਂ ਨੇ ਬਿੰਬ ਵਰਤੇ ਆ ਰੂਪਕ ਵਰਤੇ ਆ ਅਲੰਕਾਰ ਰੂਪ ਵਰਤੇ ਆ ਉਦਾਹਰਨਾਂ ਦਿੱਤੀਆਂ ਇਤੇ ਧਨਦਰਥੇ ਕਾਇਆ ਰੂਪੀ ਇਸ ਤਰੀ ਕਹਿ ਰਿਹਾ ਆਤਮਾਪਤੀ ਤੂੰ ਮੇਰੇ ਨਾਲ ਰੋ ਤਨ ਕਹਿ ਤੂੰ ਵਸ ਮੈਂ ਨਾਲੇ ਪ੍ਰੈ ਸੁਖਵਾਸੀ ਬਾਲ ਗੋਪਾਲੇ ਬਾਲ ਗੋਪਾਲੇ ਉਹ ਮੇਰੇ ਬਚਪਨ ਦੇ ਸਾਥੀ ਆ ਮੈਨੂੰ ਛੱਡ ਕੇ ਨਾ ਜਾਈ ਮਹਾਰਾਜ ਕਹਿੰਦੇ ਨਹੀਂ ਪ੍ਰੈ ਸੁਖਵਾਸੀ ਬਾਲ ਗੋਪਾਲੇ ਮਹਾਰਾਜ ਕਹਿੰਦੇ ਨਹੀਂ ਫਿਰ ਕਹਾ ਕੋ ਹੁਕਮੀ ਬੰਦਾ ਆਤਮਾ ਕਿਉਂਕਿ ਪ੍ਰਮਾਤਮਾ ਦੀ ਅੰਸ ਇਹ ਤਾਂ ਖਾ ਕੇ ਨਾ ਕਾਕ ਵਿੱਚ ਨੂਰ ਪਾਇਆ ਨੂਰ ਨੂਰੀ ਦੇ ਨਾਲ ਜੁੜਿਆ ਖੈ ਉਹਨੂੰ ਪਤਾ ਹੈ ਕੁਝ ਹੋਣਾ ਆਤਮਾ ਬੋਲ ਕੇ ਕਹਿ ਰਿਹਾ ਹੈ ਸਮਝਾਣ ਵਾਸਤੇ ਜੀ ਆਤਮਾ ਬੋਲ ਕੇ ਕਹਿ ਰਿਹਾ ਤਨ ਕਹਿ ਤੂੰ ਵਸ ਮੈਂ ਨਾਲੇ ਪ੍ਰਸੁਕ ਵਾਸੀ ਬਾਲ ਗੋਪਾਲੇ ਤੁਝੇ ਬਿਨਾ ਹੋ ਕਿਤ ਕੀ ਨਾ ਲੇਖੇ ਵਚਨ ਦੇ ਛੋੜ ਨਾ ਜਾ ਸਕੈ ਫਿਰ ਕਹਾ ਕੋ ਹੁਕਮੀ ਬੰਦਾ ਉਹ ਮੈਂ ਹੁਕਮ ਦਾ ਬੰਦਾ ਆਇਆ ਉਹ ਪਾਰੋ ਠਾਕੁਰ ਜਿਸ ਕਾਨ ਨਾ ਚੰਦਾ ਜਿੱਚ ਰਖੈ ਤਿ ਚਰ ਤੁਮ ਸੰਗ ਰਹਿਣਾ ਜਾਂ ਸੱਦੇ ਤਾਂ ਊੜ ਸਿਦਾ ਸਾਹੇ ਜਿਦਨ ਸੱਦਿਆ ਮੈਂ ਜਾਣਾ ਹੈ ਜੋ ਪ੍ਰੇ ਬਚਨ ਕਹੇ ਧਨ ਸਾਚੇ ਧਨ ਕਸੂ ਨਾ ਸਮਝੇ ਚੰਚਲ ਕਾਚੇ ਕਹਿੰਦੇ ਚੰਚਲ ਕਾਇਆ ਕੱਚੀ ਕਾਇਆ ਸਮੀਧੀ ਕੁਝ ਨਹੀਂ ਉਹ ਬਾਤ ਜਾਣੇ ਕਰ ਹਾਸਾ ਹੈ ਆਈ ਵੀ ਕਰ ਦਿੱਤੀ ਕੋਈ ਨਹੀਂ ਐਵੇਂ ਆਤਮਾ ਕਹਿੰਦਾ ਕੁਝ ਨਹੀਂ ਹੋਣਾ ਮਹਾਰਾਜ ਕਹਿੰਦੇ ਆਈ ਆਗਿਆ ਪਿਰੋਂ ਬੁਲਾਇਆ ਆਈ ਜਦੋਂ ਹੁਕਮ ਆ ਗਿਆ ਪਰੋਂ ਦਾ ਅਰਥੇ ਆਤਮਾ ਨੂੰ ਜੀਵ ਆਤਮਾ ਨੂੰ ਬੁਲਾਇਆ ਨਾ ਧਨ ਪੁੱਛੀ ਨਾ ਮਤਾ ਪਕਾਇਆ ਇਸ ਕਾਇਆ ਨੂੰ ਬਾਡੀ ਨੂੰ ਪੁੱਛੀ ਕਿਸੇ ਨੇ ਕਿਸੇ ਨੇ ਪੁੱਛਿਆ ਨਾ ਧਨ ਪੁੱਛੀ ਨਾ ਮਤਾ ਪਕਾਇਆ ਊੜ ਸਿਧਾਇਓ ਛੂਟਰ ਮਾਟੀ ਦੇਖ ਨਾਨਕ ਮਿਥਨ ਮੁਹਾਸਾਰ ਉਹ ਚਲਾ ਗਿਆ ਪਿੱਛੇ ਮਿੱਟੀ ਦੀ ਢੇਰੀ ਰਹਿ ਗਈ ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਮਨ ਨੂੰ ਜਗਾਣ ਦਾ ਤਰੀਕਾ ਹੈ ਸ਼ਬਦ ਗੁਰੂ ਜਗਾ ਸਕਦਾ ਪਿਆਰਿਓ ਬਾਕੀ ਸਾਰਾ ਜਗਤ ਸੁੱਤਾ ਹੈ ਸਿਰਫ ਗੁਰੂ ਹੀ ਜਾਗਦਾ ਹੈ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਿਹਾ ਕਿ ਗੁਰੂ ਜਗਾਂਦਾ ਕਿ ਇਸ ਸੁੱਤੇ ਮਨ ਨੂੰ ਹਜ਼ੂਰ ਨੇ ਕਿਹਾ ਜੋ ਤਨ ਉਪਜਿਆ ਸੰਗ ਹੀ ਸੋ ਪੀ ਸੰਗ ਨਾ ਹੋਇਆ ਉਹ ਵੀ ਤੇਰੇ ਨਾਲ ਨਹੀਂ ਗਿਆ ਹੁਣ ਅਗਲੇ ਬਚਨ ਨੇ ਰਾਉ ਦੀਆਂ ਤੁਕਾਂ ਸਨ ਅੱਗੇ ਕੀ ਜੀ ਮਾਤ ਪਿਤਾ ਸੁੱਤ ਬੰਦ ਜਾਂ ਹੁਣ ਦੇਖੋ ਮਾਤ ਦਾ ਅਰਥ ਮਾਤਾ ਪਿਤਾ ਦਾ ਅਰਥ ਸੀ ਜਾਨਨੀ ਅੱਬਾ ਕੋ ਪਿਤਾ ਕੋ ਸ਼ਬਦ ਬਦਲੀਏ ਸੁੱਤ ਦਾ ਅਰਥ ਹੈ ਪੁੱਤਰ ਬੰਧ ਦਾ ਅਰਥ ਹੈ ਰਿਸ਼ਤੇਦਾਰ ਜਨ ਦਾ ਅਰਥ ਕਰਾਂਗੇ ਨਜ਼ਦੀਕੀ ਮਾਤ ਪਿਤਾ ਸੁੱਤ ਬੰਧ ਜਨ ਇਹ ਸਾਰੇ ਖਿਤ ਜਾਂਸੋ ਕੀ ਨਾਂ ਜਿਨ੍ਹਾਂ ਨਾਲ ਮਲਾਂ ਤੂੰ ਖਿਤ ਕੀਤਾ ਜਿਨ੍ਹਾਂ ਨਾਲ ਤੂੰ ਪਿਆਰ ਕੀਤਾ ਮਹਾਰਾਜ ਕਹਿੰਦੇ ਨੇ ਜੀਓ ਛੂਟਿਓ ਜਬ ਦੇਹ ਤੇ ਜੀਉ ਦਰਥੇ ਜਿੰਦ ਜਿਹਨੂੰ ਮੈਂ ਅੱਗੇ ਕਿਹਾ ਆਤਮਾ ਕਹਿ ਲੋ ਛੂਟਿਓ ਦਾ ਅਰਥ ਹੈ ਛੁੱਟ ਗਿਆ ਵੱਖ ਹੋ ਗਿਆ ਕਿਦੇ ਤੋਂ ਦੇਹੇ ਤੇ ਜਿਸ ਵਕਤ ਆਹ ਦੇਹ ਦੇ ਵਿੱਚੋਂ ਜਿੰਦ ਵੱਖ ਹੋ ਗਈ ਜੀਉ ਨਿਕਲ ਗਿਆ ਜੀਉ ਛੂਟਿਓ ਦਬ ਦੇਹ ਤੇ ਤੇ ਕੀ ਕੀਤਾ ਡਾਰ ਅਗਨ ਮੈਂ ਦੀਨਾ ਡਾਰ ਦਰ ਤੇ ਸੱਟ ਦਿੱਤਾ ਅਗਨ ਦਰ ਤੇ ਅੱਗ ਚਿਖਾ ਚੁਣੀ ਪਈ ਸੀ ਡਾਰ ਅਗਨ ਮੈਂ ਦੀਨਾ ਉਹ ਮਨਾ ਅਜੇ ਵੀ ਜਾਗ ਕੇ ਕਾਇਆ ਜਿਨ੍ਹਾਂ ਨਾਲ ਤੂੰ ਮੁਹੱਬਤ ਕਰ ਰਿਹਾ ਏ ਇਹ ਮਿੱਤਰ ਇਹ ਪੁੱਤਰ ਇਹ ਰਿਸ਼ਤੇਦਾਰ ਸੱਚ ਇਹ ਵਿੱਚ ਜਿੱਦਨ ਇਹਦੇ ਵਿੱਚੋਂ ਨਿਕਲ ਗਈ ਆਤਮਾ ਚੁੱਕ ਕੇ ਤੈਨੂੰ ਅੱਗ ਦੇ ਵਿੱਚ ਸਟਣਾ ਹੈ ਇਹ ਜਗਾਣ ਵਾਸਤੇ ਹੈ ਉਂਝ ਸਤਿਗੁਰੂ ਕਿਰਪਾ ਕਰੇ ਨਾ ਜੀ ਮੈਂ ਇੱਕ ਵਾਰੀ ਅਰਜ਼ ਕੀਤੀ ਹਜ਼ੂਰ ਬਗਦਾਦ ਗਏ ਧੰ ਗੁਰੂ ਨਾਨਕ ਸਾਹਿਬ ਜੀ ਇਹ ਭਾਈ ਸਾਹਿਬ ਨੇ ਜ਼ਿਕਰ ਵੀ ਕੀਤਾ ਫਿਰ ਬਾਬਾ ਗਿਆ ਬਗਦਾਦ ਨੂੰ ਬਗਦਾਦ ਇਰਾਕ ਦੀ ਕੈਪੀਟਲ ਹੈ ਨਾ ਤੇ ਇਸਲਾਮਿਕ ኢንਸਾਈਕਲੋਪੀਡिया ऑफ इस्लाम ਉਹਦੇ ਮੁਤਾਬਕ ਬਗਦਾਦ ਦਾ ਲਫ਼ਜ਼ੀ ਅਰਥ ਰੱਬ ਦਾ ਦਿੱਤਾ ਹੋਇਆ ਤੋਹਫ਼ਾ ਜੇ ਇਸਲਾਮਕ ਜਿਹੜਾ ਹੈ ኢንਸਾਈਕਲੋਪੀਡिया ਉਹਦੇ ਵਿੱਚ ਬਗਦਾਦ ਦੀ ਐਂਟਰੀ ਪੜਾਂਗੇ ਉਹਦਾ ਅਰਥ ਹੈ ਰੱਬ ਦਾ ਦਿੱਤਾ ਹੋਇਆ ਤੋਹਫ਼ਾ ਉਥੇ ਹਜ਼ੂਰ ਗਏ ਭਾਈ ਸਾਹਿਬ ਨੇ ਇੱਕ ਇੱਕ ਜਗ੍ਹਾ ਤੇ ਜ਼ਿਕਰ ਵੀ ਕੀਤਾ ਪੂਰਾ ਉਸ ਪੌੜੀ ਦਾ ਫਿਰ ਬਾਬਾ ਗਿਆ ਬਗਦਾਦ ਨੂੰ ਉਥੇ ਡਾਕਟਰ ਬਲਬੀਰ ਸਿੰਘ ਲਿਖਦੇ ਆ ਮੈਂ ਜਿਹੜੇ ਜੇ ਡਾਕਟਰ ਸ਼ਬਦ ਦੀ ਵਰਤਨਾ ਤੇ ਚੇਤੇ ਰੱਖਿਓ ਮੈਂ ਉਹਨਾਂ ਦਾ ਜ਼ਿਕਰ ਹੀ ਕਰਨਾ ਜਿਹੜੇ ਭਾਵਨਾ ਨਾਲ ਗੁਰੂ ਨੂੰ ਪਿਆਰ ਕਰਦੇ ਆ ਉਹ ਕਹਿੰਦੇ ਨੇ ਹਜ਼ੂਰ ਜਦੋਂ ਗਏ ਉਸ ਤੋਂ ਕਾਫੀ ਸਮਾਂ ਪਹਿਲਾਂ ਬਗਦਾਦ ਦੀ ਧਰਤੀ ਤੇ ਇੱਕ ਫਕੀਰ ਹੋਇਆ ਅਸਲ 'ਚ ਉਹਦਾ ਨਾਮ ਸੀ ਅਬੂ ਨਸਰ ਅਬੂ ਨਸਰ ਉਹਦਾ ਨਾਮ ਸੀ ਤੇ ਉਹ ਜਿਹੜੇ ਸ਼ਹਿਰ ਦਾ ਰਹਿਣ ਵਾਲਾ ਸੀ ਉਹ ਸ਼ਹਿਰ ਦਾ ਨਾਮ ਸੀ ਫਰਾਬ ਥੋੜਾ ਜਿਹਾ ਸੁਣਿਓ ਮੇਰੀ ਬੇਨਤੀ ਨੂੰ ਫਰਾਬ ਤੇ ਜਿਵੇਂ ਆਪਾਂ ਸ਼ਹਿਰਾਂ ਨਾਲ ਨਾਂ ਨਹੀਂ ਜੁੜ ਜਾਂਦੇ ਗੁਰਦਾਸਪੂਰੀ ਲੁਧਿਆਣ ਵੀ ਇਸ ਤਰ੍ਹਾਂ ਜਿਵੇਂ ਆਪਾਂ ਕਹਿੰਨੇ ਉਹ ਉਹਦੇ ਨਾਂ ਦੇ ਨਾਲ ਆਬੂ ਨصر ਘਟ ਜਾਂਦੇ ਸਨ ਤੇ ਫਰਾਬੀ ਯਾਦਾ ਕਹਿੰਦੇ ਸਨ ਫਰੇਬੀ ਨਹੀਂ ਫਰਾਬੀ ਫਰਾਬ ਸ਼ਹਿਰ ਉਹਦਾ ਹਕੀਮ ਫਰਾਬੀ ਉਹ ਬੰਦਾ ਜੀ ਬਹੁਤ ਗੁਨਾ ਦਾ ਗੁਨਾ ਦੀ ਗੁੱਤਲੀ ਸੀ ਉਹ ਦਾਰਸ਼ਨਿਕ ਸੀ ਉਹ ਕਵੀ ਸੀ ਉਹ ਰਾਈਟਰ ਸੀ ਤੇ ਸਭ ਤੋਂ ਵੱਡਾ ਦਾ ਗੁਣ ਸੀ ਜਿਹੜਾ ਵਜ਼ੀਫਾ ਉਹਨੂੰ ਮਿਲਦਾ ਸੀ ਸਿਰਫ ਆਪਣੇ ਮਕੀਨੇ ਦੇ ਤਨਮਾਤਰ ਲੈ ਕੇ ਬਾਕੀ ਸਭ ਲੋੜਵੰਦਾ ਜਵਾਂਦ ਦਿੰਦਾ ਸੀ ਗੌਂਦਾ ਬੜੇ ਕਮਾਲ ਦਾ ਸੀ ਗੌਣ ਵਿੱਚ ਉਹਦੀ ਜਦੋਂ ਸਾਜ ਵਜਾਂਦਾ ਸੀ ਗੌਂਦਾ ਸੀ ਪਰ ਅਮੀਰ ਬੰਦਿਆਂ ਤੋਂ ਬੜਾ ਭੱਜਦਾ ਸੀ ਇਲਮਦੋਸਤ ਸੀ ਇਲਮ ਨੂੰ ਪਿਆਰ ਕਰਦਾ ਸੀ ਪਰ ਅਮੀਰ ਇੱਕ ਬੰਦੇ ਨੇ ਬੜਾ ਖੜੇ ਪੈ ਗਿਆ ਮੈਂ ਗੱਲ ਫੇਰ ਕਰ ਰਿਹਾ ਜਗਾਨ ਦੀ ਉਹਨੇ ਬੜੀ ਅਪਰੋਚ ਕੀਤੀ ਤੁਸੀਂ ਮੇਰੇ ਘਰ ਚਾ ਉਹਨੇ ਕਿਹਾ ਨਾ ਮਸਤ ਮੌਲਾ ਸੀ ਇੱਕ ਦਿਨ ਉਸ ਅਮੀਰ ਦੇ ਘਰ ਵਿੱਚ ਬੜੀ ਵੱਡੀ ਪਾਰਟੀ ਹੋ ਰਹੀ ਸੀ ਕਹਿ ਲੋ ਬੋਹ ਹਜੂਮ ਬੜਾ ਇਕੱਠਾ ਉਹ ਰੱਬ ਦੀ ਐਸੀ ਕਰਨੀ ਉਹ ਹਕੀਮ ਫਰਾਬੀ ابو ਨصر ਉਥੋਂ ਲੰਘ ਗਿਆ ਉਹਨੇ ਵੇਖਿਆ ਵੀ ਰੌਲਾ ਰੱਪਾ ਬੜਾ ਪਿਆ ਹੈ ਮਸਤ ਸੀ ਬੂਆ ਖੁੱਲਾ ਸੀ ਅੰਦਰ ਚਲਾ ਗਿਆ ਹੁਣ ਉਹਦੇ ਜਿਹੜੇ ਕੱਪੜੇ ਸਾਂਜੀ ਉਹ ਇੱਥੋਂ ਹੀ ਬੋਡਿਆਂ ਤੋਂ ਹੀ ਪਾਟੇ ਆ ਗੋਡਿਆਂ ਤੋਂ ਹੀ ਪਾਟੇ ਚੋਲਾ ਜਾਂ ਟਾਕੀਆਂ ਲਾਈਆਂ ਹੁਣ ਐਡੇ ਅਮੀਰ ਬੰਦੇ ਜਿਹੜੇ ਕੱਪੜੇ ਟੌਪ ਦੇ ਪਾਏ ਹੁਣ ਸੱਚੀ ਲੋ ਲੋਕੀ ਕੱਪੜੇ ਲੋਕਾਂ ਲਈ ਪਾਉਂਦੇ ਜੇ ਘਰ ਲਈ ਨਹੀਂ ਜੇ ਪਾਉਂਦੇ ਆ ਲੌਕਡਾਊਨ ਚ ਲੋਕਾਂ ਲਈ ਕਿਸੇ ਨਹੀਂ ਕੱਪੜੇ ਪਾਏ ਸਭ ਤਰ੍ਹਾਂ ਇਤਰੇ ਰਹੇਗਾ ਨਾ ਘਰ ਇਹਦਾ ਮਤਲਬ ਆਪਣੇ ਲਈ ਪਾਉਂਦੇ ਦੁਨੀਆ ਲਈ ਪਾਣੇ ਆਪਾਂ ਉਹ ਉਹਦੇ ਸਾਦਾ ਜਿਹਾ ਕੱਪੜਾ ਸੀ ਅੱਜ ਵੀ ਚੇਤੇ ਰੱਖੋ ਕੱਪੜਿਆਂ ਪਿੱਛੇ ਲੋਕ ਭੱਜਦੇ ਆ ਜੀਵਨ ਪਿੱਛੇ ਕੋਈ ਟਾਮਾ ਟਾਮਾ ਜਾਂਦਾ ਹੈ ਲਾਟਕ ਚਾਟਕ ਬੰਦਾ ਭੱਜਦਾ ਵੀ ਕਮਾਲ ਜੀ ਪੁੱਛੋ ਕੋਈ ਨਾ ਉਹ ਅੰਦਰ ਚਲਾ ਗਿਆ ਤੇ ਇਹ ਕੋਈ ਜ਼ਰੂਰੀ ਨਹੀਂ ਕਿ ਰੂਹਾਨੀਅਤ ਵਾਲੇ ਦੇ ਕੱਪੜੇ ਬਹੁਤ ਲਿਸ਼ਕਦੇ ਹੋਣ ਉਹ ਪਾਟਿਆਂ ਚ ਵੀ ਹੋ ਸਕਦਾ ਜੇ ਆਪਣੀ ਮੌਜਾ ਵਿੱਚ ਆਵੇ ਤੇ ਬੰਦਗੀ ਵਾਲਾ ਰਾਜਾ ਜੋਗੀ ਵੀ ਬੰਦਾ ਹੈ ਜਿਸ ਨੂੰ ਬਖਸ਼ੇ ਸਿਵ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਉਹਦਾ ਉਹਦੇ ਨਾਲ ਵੀ ਲਗਾ ਕੋਈ ਨਹੀਂ ਉਹ ਜਦੋਂ ਗਿਆ ਤੇ ਸਾਰੇ ਵੇਖ ਕੇ ਹੱਸ ਪੈ ਗਏ ਉਹਨੂੰ ਉਹਦਾ ਜੇ ਮਜ਼ਾਕ ਜਿਹਾ ਉਡਾਨ ਲੱਗ ਪਿਆ ਭਿਖਾਰੀ ਆ ਗਿਆ ਉਹਨੇ ਫਿਰ ਆਪਣੀ ਬਗਲ ਚੋਂ ਸਾਜ਼ ਕੱਢਿਆ ਉਹਨੇ ਸਾਜ਼ ਕੱਢ ਕੇ ਜੀ ਗਾਇਆ ਉਹਨੇ ਨੇ ਕਮਾਲ ਦਾ ਗਾਇਆ ਪੂਰੀ ਦੀ ਪੂਰੀ ਮਹਿਫਲ ਜਿਹੜੀ ਟੀਚਰਾਂ ਕਰ ਰਹੀ ਸੀ ਮਜ਼ਾਕ ਉਡਾਰੀ ਸੀ ਸਾਰੇ ਉੱਚੀ ਉੱਚੀ ਖੜਕੜਾ ਕੇ ਹੱਸਣ ਲੱਗ ਪਏ ਸਾਰੇ ਹੱਸੀ ਜਾਣ ਉਦੋਂ ਗਾਉਣ ਦੀ ਕਾਲੀ ਮੈਂ ਕਹੇ ਸ਼ਬਦ ਦੀ ਤਸਵੀਰ ਬੜੇ ਕਮਾਲ ਦੀ ਹੁੰਦੀ ਜਦੋਂ ਸਾਰੇ ਹੱਸ ਪਏ ਉਹਨੇ ਸੁਰ ਬਦਲੀ ਪਰਦਾ ਬਦਲਿਆ ਕੀਰਤੀ ਨੂੰ ਪਤਾ ਹੈ ਸੁਰਾਂ ਬਦਲੀਆਂ ਰਾਗ ਬਦਲਿਆ ਜਦੋਂ ਦੂਜੀ ਵਾਰੀ ਗਾਇਆ ਸਾਰੇ ਭੂਬਾ ਮਾਰ ਕੇ ਰੋਣ ਲੱਗ ਪਏ ਉਹਦੀ ਤਸਵੀਰ ਸੀ ਇਹ ਬਕਾਇਦਾ ਗ੍ਰੰਥ ਚ ਲਿਖਿਆ ਹੋਇਆ ਹੈ ਸਾਰੇ ਰੋਣ ਲੱਗ ਪਏ ਜਦੋਂ ਰੋਣ ਲੱਗ ਪਏ ਉਹਨੇ ਫਿਰ ਕੋਈ ਸਮਾਂ ਰੋਂ ਤੋਂ ਬਾਅਦ ਤੀਜਾ ਪਰਦਾ ਬਦਲਿਆ ਜਿੰਨੇ ਰੋਂਦੇ ਪੈਸੇ ਸਾਰੀ ਗੂੜੀ ਨੀਂਦ ਸੌਂਗੇ ਪਹਿਲਾਂ ਹਸਾਏ ਫਿਰ ਰੋਆਏ ਫਿਰ ਸਮਾ ਦਿੱਤੇ ਜਦੋਂ ਸੌਂ ਗਏ ਵੈਸੇ ਇਹ ਲਫ਼ਜ਼ ਅਰਬੀ ਵਿੱਚ ਨੇ ਇਹਦਾ ਉਰਦੂ ਵਿੱਚ ਲਿਖਿਆ ਹੈ ਕਿ ਉਹਨੇ ਜਾਨ ਲਗਿਆਂ ਇੱਕ ਕਾਗਜ਼ ਦੇ ਟੁਕੜੇ ਉੱਤੇ ਲਿਖ ਦਿੱਤਾ ਆਪਨੇ ਹਾਕੀਮ ਫਰਾਬੀ سے ਮਿਲਣਾ تھا تمਨੇ ਉਸਕਾ ਮਜ਼ਾਕ ਉਡਾਇਆ ਹਾਕੀਮ ਤੁਮ ਕੋ ਹंसा ਕੇ ਰੁਲਾ ਕੇ ਔਰ ਸੁਲਾ ਕੇ ਜਾ ਰਹਾ ਹੈ ਕਿਉਂਕਿ ਉਹ ਮਿਲਣਾ ਚਾਹੁੰਦਾ ਸੀ ਘਰ ਦਾ ਮਾਲਕ ਉਹ ਕਹਿੰਦਾ ਆਪਨੇ ਹਕੀਮ ਫਰਾਬੀ ਸੇ ਮਿਲਣਾ ਥਾ ਉਹ ਆਇਆ ਤੁਮ ਕੋ ਹਸਾ ਕੇ ਰੁਲਾ ਕੇ ਔਰ ਸੁਲਾ ਕੇ ਜਾ ਰਹਾ ਹੈ ਡਾਕਟਰ ਬਲਬੀਰ ਸਿੰਘ ਕਹਿੰਦੇ ਆ ਹਕੀਮ ਫਰਾਬੀ ਸਿਆਣਾ ਸੀ ਵਿਦਵਾਨ ਸੀ ਕਹਿੰਦਾ ਪਰ ਉਹਦੇ ਸਾਜ ਦੇ ਸਿਰਫ ਤਿੰਨ ਪਰਦੇ ਨੇ ਉਹ ਕਿਸੇ ਵੀ ਮਹਿਫਲ ਨੂੰ ਖਸਾ ਸਕਦਾ ਹੈ ਰਵਾ ਸਕਦਾ ਹੈ ਤੇ ਸੁਵਾ ਸਕਦਾ ਹੈ ਗੁਰੂ ਨਾਨਕ ਦੇ ਸ਼ਬਦ ਤੇ ਰਬਾਬ ਵਿੱਚ ਚੌਥਾ ਪਰਦਾ ਹੈ ਜਿਹੜਾ ਕਰੋੜਾਂ ਜਨਮਾਂ ਦੇ ਸੁੱਤੇ ਹੋਿਆਂ ਨੂੰ ਜਗਾ ਸਕਦਾ ਹੈ ਇਹ ਉਹਦੇ ਕੋਲ ਤਾਕਤ ਹੈ ਜਿਹੜਾ ਸੁੱਤੇਆਂ ਨੂੰ ਜਗਾਉਂਦਾ ਇਸ ਮਨ ਨੇ ਆਪਣੇ ਆਪ ਨਹੀਂ ਜਾਗਣਾ ਇਹ ਸਤਗੁਰੂ ਕਿਰਪਾ ਕਰੇ ਤੇ ਜਾਕੇਗਾ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਇਹ ਬਚਨ ਕਹਿ ਰਿਹਾ ਕਿ ਮਾਤ ਪਿਤਾ ਸੁਤ ਬੰਦ ਜਨ ਹਿਤ ਜਾਂਸ਼ੋ ਕੀ ਨ ਜੀਉ ਛੂਟਿਓ ਜਬ ਦੇਤੇ ਡਾਰ ਅਗਨ ਮੇ ਦਿਨਾ ਇਹ ਤਨ ਐਸਾ ਜੈਸੇ ਕਾਸ ਕੀ ਟਾਟੀ ਟਾਟੀਦਰ ਛਪੜੀ ਹੁੰਦਾ ਹੈ ਆਪਣੀ ਝੌਂਪੜੀ ਉਂਝ ਮੈਂ ਇੱਕ ਦਿਨ ਅਰਜ਼ ਕੀਤੀ ਸੀ ਇਹ ਲਫ਼ਜ਼ ਇਹ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਸੀ ਮਲ ਲਈ ਵਰਤਨੇ ਟਾਟੀ ਸ਼ਬਦ ਅਸਲ 'ਚ ਟਾਟੀ ਸ਼ਬਦ ਮਲ ਲਈ ਨਹੀਂ ਸੀ ਟਾਟੀ ਦਾ ਲਫ਼ਜ਼ ਹੀ ਅਰਥ ਹੁੰਦਾ ਜਿਹਦਾ ਅਸੀਂ ਓਟ ਅਸਰਾ ਲਿਆ ਹੁੰਦਾ ਜਿਹਦਾ ਓਲਾ ਕੀਤਾ ਹੁੰਦਾ ਇਹਨੂੰ ਟਾਟੀ ਕਹਿੰਦੇ ਫਿਰ ਅਸਲ 'ਚ ਇਹਦੇ ਲਫ਼ਜ਼ੀ ਅਰਥ ਛਪਰੀ ਹੈ ਕਿਉਂਕਿ ਜਦੋਂ ਕੋਈ ਬੰਦਾ ਕਿਰਿਆ ਸੋਦਾਸੀ ਤੇ ਕੰਧ ਕਾਨਿਆਂ ਦਾ ਓਲਾ ਬਣਾ ਕੇ ਉਹ ਤੋਂ ਲਫ਼ਜ਼ ਮੇਰੇ ਬਦਲ ਗਿਆ ਇਹ ਲਫ਼ਜ਼ ਦਾ ਵੈਸੇ ਅਰਥ ਹੈ ਝੌਂ ਅੱਖਾਂ ਦੀ ਬਣੀ ਹੋਈ ਝੌਂਪੜੀ ਇਹ ਤਨ ਐਸਾ ਜੈਸੇ ਘਾਸ ਕੀ ਟਾਟੀ ਜਲ ਗਿਓ ਘਾਸ ਰਲ ਗਿਓ ਮਾਟੀ ਭਾਈ ਬੰਦ ਕੁਟੰਬ ਸਹਿਰਾ ਉਹੇ ਪੀ ਲੱਗੇ ਕਾੜ ਸਵੇਰਾ ਜਿੰਨੇ ਘਰ ਦੇ ਰਿਸ਼ਤੇਦਾਰ ਆ ਸਾਰਿਆਂ ਕਾ ਵਕਤ ਨਾ ਕਰ ਲੋ ਘਰਾਂ ਨੂੰ ਜਾਣਾ ਹਜ਼ੂਰ ਸੱਚੇ ਪਾਤਸ਼ਾਹ ਜਿਨ ਜਦੋਂ ਨਿਕਲਿਆ ਜਿਉ ਇਥੋਂ ਤੱਕ ਗੁਰਮਖੋ ਜਿਚਰ ਵਸਿਆ ਕੰਤ ਘਰ ਜਿਉ ਛੂਟਿਓ ਜਬ ਦੇਤੇ ਜਿੰਨੀ ਦੇਰ ਤੱਕ ਕੰਤ ਕਹਿ ਜਿਉ ਹੈ ਜਿਚਰ ਵਸਿਆ ਕੰਤ ਘਰ ਜਿਉ ਜਿਉ ਸਭ ਕਾ ਹਾਥ ਜਾਂ ਉੱਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ ਕਿਸੇ ਨੇ ਪੁੱਛਣਾ ਜਿਉ ਛੂਟਿਓ ਕੋਈ ਨਾ ਪੁੱਛੈ ਤੇਰੀ ਬਾਤ ਉਹਦੇ ਵਿੱਚ ਇੱਕ ਬਚਨ ਹੈ ਜਿਚਰ ਵਸਿਆ ਕੰਤ ਘਰ ਜੀਓ ਜੀਓ ਸਾਮੂਹ ਕਹਾਤ ਜਾਂ ਉਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਬਾਤ ਪਰ ਓਨੀ ਦੇਰ ਤੱਕ ਕਿ ਦਿੱਤਰ ਵਸੈ ਤਿੱਚਰ ਵਸੈ ਸੁਹੇਲੜੀ ਜਿੱਚਰ ਸਾਥੀ ਨਾਲ ਜਾਂ ਸਾਥੀ ਉਠੀ ਚਲਿਆ ਤਾਂ ਤਨ ਖਾਕੂ ਰਾਲ ਇਹਨੇ ਮਿੱਟੀ ਚ ਰਲ ਜਾਣਾ ਹੈ ਇਸੇ ਕਰਕੇ ਫਰੀਦ ਜੀ ਦਾ ਇੱਕ ਬਚਨ ਹੈ ਅ ਜਦੋਂ ਲੰਗੀ ਦਾ ਨਾ ਇਹ ਚਲੋ ਇਸ ਐਸਾਇਦ ਸੁੱਤੇ ਨੇ ਸਾਰੇ ਕਬਰਾਂ ਦੇ ਵਿੱਚ ਪਏ ਆ ਤੇ ਮੈਨੂੰ ਸੱਚੀ ਲੋ ਵਾਰ-ਵਾਰ ਗੁਰਬਾਣੀ ਦੀਆਂ ਤੁਕਾਂ ਚੇਤੇ ਆਉਂਦੀਆਂ ਨੇ ਚਲੋ ਫੁਰਨੇ ਨੇ ਨਾ ਜੋ ਲੰਗੀ ਦਾ ਤੇ ਫਰੀਦ ਸਾਹਿਬ ਕਹਿੰਦੇ ਆ ਮੈਂ ਲੰਗਿਆ ਉਹ ਆਪਣੇ ਤੇ ਕਹਿ ਰਿਹਾ ਤੇ ਬਾਬਾ ਫਰੀਦ ਸਾਹਿਬ ਬਿਲਕੁਲ ਕਬਰ ਦੀ ਗੱਲ ਕਰਦੇ ਆ ਰੂਹ ਕਬਰ ਚ ਰਹਿੰਦੀ ਹੈ ਮੰਨਦੇ ਆ ਉਹਨਾਂ ਨੇ ਮੈਂ ਪਿਛਲੇ ਦਿਨੀ ਕਿਹਾ ਸੀ ਜੀ ਗੁਰਮੁਖੋ ਤੁਸੀਂ ਸੋ ਜਵਾਨ ਬੈਠੇ ਹੋ ਕਦੀ ਵੀ ਗੁਰਬਾਣੀ ਤੱਕਾਂ ਨਹੀਂ ਧਰਮ ਦੇ ਮਸਲੇ 'ਚ ਕਿਸੇ ਨਾਲ ਕਰਦੀ ਅਸੀਂ ਕਹਿੰਨੇ 15 ਭਗਤਾਂ ਦੀ ਬਾਣੀ 14 ਦੇ ਨਾਮ ਨਾਲ ਭਗਤ ਤੇ 15ਵੇਂ ਦੇ ਨਾਮ ਨਾਲ ਭਗਤ ਨਹੀਂ 15ਵਾਂ ਸ਼ੇਖ ਐ ਬਾਣੀ ਭਗਤ ਕਬੀਰ ਜੀ ਉਹ ਕੀ ਹੈ ਬਾਣੀ ਭਗਤ ਰਬਦਾਸ ਦੀ ਪਰ ਸ਼ੇਖ ਫਰੀਦ ਦੇ ਧੱਕੇ ਨਾਲ ਨਹੀਂ ਕਿਹਾ ਇਹਨੂੰ ਚੇਂਜ ਕਰ ਦਿਓ ਜਿਵੇਂ ਸਾਡੇ ਬੰਦੇ ਅੱਜ ਕੱਲ ਧੱਕਾ ਖਿਮਾ ਕਰਿਓ ਬਹੁਤ ਜ਼ਿਆਦਾ ਕਰਦੇ ਪਏ ਨਹੀਂ ਗੁਰਮਖੋ ਗੁਰੂ ਦੀ ਵਿਸ਼ਾਲਤਾ ਨੂੰ ਤੁਸੀਂ ਦੇਖੋ ਬਾਬਾ ਸਾਹਿਬ ਕਹਿੰਦੇ ਆ ਕੋਲੋਂ ਲੰਗਿਆਂ ਤੇ ਕਬਰ ਵਿੱਚੋਂ ਅਕਸਰ ਕਬਰਾਂ ਚੋਂ ਡਰ ਲੱਗਦਾ ਹੈ ਨਾ ਜੀ ਸ਼ਮਸ਼ਾਨ ਭੂਮੀ ਤੋਂ ਲੋਕ ਡਰਦੇ ਨੇ हां ਉਹਨਾਂ ਨੇ ਇਸਲਾਮੀ ਮਾਤਮਸਾਰ ਕਬਰ ਦੀ ਗੱਲ ਕੀਤੀ ਪਰ ਜਦੋਂ ਬਿਰਹਾ ਤੋਂ ਬਹੀਨ ਦੀ ਗੱਲ ਕੀਤੀ ਉਹਨੂੰ ਕਬਰ ਨਾਲ ਤੁਲਨਾ ਨਹੀਂ ਦਿੱਤੀ ਉਹਨੂੰ ਸ਼ਮਸ਼ਾਨ ਭੂਮੀ ਨਾਲ ਦਿੱਤੀ ਇਹ ਵੈਸੇ ਮੇਰਾ ਵਿਸ਼ਾ ਨਹੀਂ ਪਰ ਮੈਂ ਆਪ ਨੂੰ ਅਰਜ ਕਰ ਦੇਣਾ ਕਿ ਭਾਈ ਸਾਹਿਬ ਬੈਠੇ ਆਪ ਬਾਣੀ ਪੜਨ ਵਾਲੇ ਕੀਰਤਨੀਏ ਕਥਾਵਾਚਕ